ਪਹਿਲਾਂ ਤਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਲੱਖ ਲੱਖ ਵਧਾਈ ਹੋਵੇ, ਬਹੁਤ ਬਹੁਤ ਮੁਬਾਰਕਾਂ ਹੋਣ ਤੁਹਾਨੂੰ ਜੀ। ਤੇ ਅੱਜ ਤੁਹਾਡੀ ਜਿੱਤ ਕੇ ਇੱਕ ਵੱਡੀ ਜਿੱਤ ਦੇ ਨਾਲ ਤੁਸੀਂ ਅੱਜ ਇੱਥੇ ਮੌਜੂਦ ਹੋ ਤੇ ਤੁਹਾਡਾ ਸਵਾਗਤ ਵੀ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ ਸਰ?
ਸਭ ਤੋਂ ਪਹਿਲਾਂ ਬਾਈ ਜੀ, ਜੀ ਆਇਆਂ ਨੂੰ ਤੁਹਾਨੂੰ ਇੱਥੇ ਪਹੁੰਚਣ ਤੇ। ਮੈਂ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰਗੁਜ਼ਾਰ, ਮੇਰੀ ਵਾਰਡ ਦਾ, ਜਿਨ੍ਹਾਂ ਨੇ ਸਾਰੇ ਭੈਣ ਭਰਾਵਾਂ ਨੇ ਮੈਨੂੰ ਇੰਨਾ ਵੱਡਾ ਤਾਜ ਬਖਸ਼ਿਆ। ਮੈਂ ਇਹਨਾਂ ਦਾ ਸਦਾ ਰਿਣੀ ਰਹੂੰਗਾ। ਇਹਨਾਂ ਨੇ ਜੋ ਵੀ ਆਸ ਮੇਰੇ ਤੇ ਲਾਈ ਹੈ, ਮੈਂ ਉਹ ਤੋਂ ਵੱਧ ਚੜ੍ਹ ਕੇ ਪੂਰਾ
ਤੇ ਆਪਣੇ ਜਿਹੜੇ ਤੁਹਾਡੇ ਜਿਨ੍ਹਾਂ ਨੇ ਤੁਹਾਨੂੰ ਵੋਟਰ ਨੇ, ਜਿਨ੍ਹਾਂ ਨੇ ਤੁਹਾਨੂੰ ਵੱਡੀ ਲੀਡ ਨਾਲ ਇੱਕ ਜਿੱਤ ਹਾਸਲ ਕਰਵਾਈ ਹੈ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀਰੇ, ਦਿਲੋਂ ਧੰਨਵਾਦੀ ਹਾਂ। ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ, ਸਾਰੇ ਵੱਲੋਂ। ਉਹਨਾਂ ਨੇ ਜੋ ਵੀ ਕੋਈ ਕੰਮ ਦੀ ਕਿਸੇ ਵੀ ਤਰ੍ਹਾਂ ਦੀ ਮੇਰੇ ਸਹਿਯੋਗ ਦੀ ਜ਼ਰੂਰਤ ਹੈ, ਮੈਂ ਅੱਧੀ ਰਾਤ ਨਾਲ ਖੜਾਂਗਾ। ਹਰ ਪੱਖੋਂ ਵੀਰੇ, ਜੋ ਵੀ ਉਹਨਾਂ ਦੀ ਆਸ ਹੈ ਮੈਂ ਪੂਰੀ ਕਰੂੰਗਾ। ਉਹਨਾਂ ਨੂੰ ਬਹੁਤ ਬਹੁਤ ਮੈਂ ਘਰ ਘਰ ਜਾ ਕੇ ਮੈਂ ਸਭ ਦਾ ਧੰਨਵਾਦ ਕਰਾਂਗਾ।
ਵਾਰਡ ਦੇ ਵਿੱਚ ਪਹਿਲੇ ਕੰਮ ਕਿਹੜੇ ਕਰਨੇ ਸ਼ੁਰੂ ਕਰਨੇ ਆ ਤੁਸੀਂ?
ਵਾਰਡ ਦਾ ਸਭ ਤੋਂ ਪਹਿਲਾਂ ਬਾਈ ਇੱਥੇ ਜਿੱਥੇ ਆਪਾਂ ਖੜੇ ਆ, ਇਸ ਮਹੱਲੇ ਦਾ ਪਾਣੀ ਦੀ ਨਿਕਾਸੀ ਦਾ ਬਹੁਤ ਜ਼ਿਆਦਾ ਜੋ ਮੈਂ ਮਤਲਬ ਕੰਮ ਸ਼ੁਰੂ ਵੀ ਕਰਾ ਸਕਿਆ, ਸ਼ੁਰੂ ਕਰਾ ਚੁੱਕੇ ਆ। ਉਹ ਤੋਂ ਬਾਅਦ ਸਾਡੀ ਇਸ ਵਾਰਡ ਨੰਬਰ 3 ਦਾ ਜ਼ਿਆਦਾਤਰ ਏਰੀਆ ਜਿਹੜਾ ਉਹ ਮਾਰਕੀਟ ਆਪਣਾ ਨਗਰ ਕੌਂਸਲ ਕਮੇਟੀ ਦੀ ਹਦੂਦ ਤੋਂ ਬਾਹਰ ਹੈ, ਜਿਸ ਦੇ ਨਾਲ ਮਤਲਬ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਹਰ ਤਰ੍ਹਾਂ ਦਾ ਕੋਈ ਗਰੀਬ ਬੰਦਾ ਲੋਨ ਨਹੀਂ ਕਰਾ ਸਕਦਾ, ਕਿਸੇ ਵੀ ਤਰ੍ਹਾਂ ਦੀ ਨਕਸ਼ਾ ਪਾਸ ਨਹੀਂ ਹੁੰਦਾ ਘਰਾਂ ਦਾ। ਸਭ ਤੋਂ ਪਹਿਲਾਂ ਮਤਲਬ ਇਹ ਕੰਮ ਕਰਵਾਉਣੇ ਨੇ। ਹੋਰ ਬੜੇ ਕੰਮ ਨੇ ਛੋਟੇ ਛੋਟੇ ਛੋਟੇ, ਜੋ ਅਸੀਂ ਕਹਿਣਾ ਮਤਲਬ ਕਹਿਣ ਨਾਲ ਨਹੀਂ, ਕਰਕੇ ਦਿਖਾਵਾਂਗੇ ਤਾਂ ਇਹ ਲੋਕ ਮੇਰੇ ਭੈਣ ਭਾਈ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ ਨੇ, ਇਹ ਕਹਿਣਗੇ ਬਾਈ ਨੇ ਕੁਝ ਕਰਕੇ ਦਿਖਾਇਆ।
ਸਾਡੇ ਨਾਲ ਸਤਿਗੁਰ ਸਿੰਘ ਧੂੜ ਵੀ ਮੌਜੂਦ ਨੇ ਜਿਹੜੇ, ਹਾਂ, ਸਤਿਗੁਰ ਸਿੰਘ ਧੂੜ ਵੀ ਮੌਜੂਦ ਨੇ ਜਿਹੜੇ ਸਰਪੰਚ ਜਿੱਤੇ ਨੇ ਔਰ ਉਹ ਵੀ ਇਹਨਾਂ ਨੇ ਬਾਈ ਦੀ ਬੜੀ ਤਗੜੀ ਸਪੋਰਟ ਕੀਤੀ, ਉਹਨਾਂ ਨਾਲ ਵੀ ਗੱਲਾਂ ਬਾਤਾਂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਰ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਾਡੇ ਮੀਡੀਆ ਭਰਾਵਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਜੀ ਮੈਂ ਨਾ ਜਿਹੜੀ 3 ਨੰਬਰ ਵਾਰਡ ਦੇ ਵੋਟਰ ਨੇ ਜੀ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਬਹੁਤ ਵੱਡਾ ਮਾਣ ਬਖਸ਼ਿਆ ਜੀ, ਬਹੁਤ ਵੱਡੀ ਲੀਡ ਦਿੱਤੀ ਹੈ ਜੀ। ਤੇ ਮੇਰੇ ਵੱਲੋਂ, ਲਾਡੀ ਬਾਈ ਵੱਲੋਂ ਤੇ ਸਾਡੀ ਭੈਣ ਕੁਲਵਿੰਦਰ ਵੱਲੋਂ ਸਾਰੇ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਬਾਕੀ ਜਿੰਨੇ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿੰਨੇ ਵੀ ਜਿੱਤੇ ਨੇ ਜੀ, ਉਹਨਾਂ ਦਾ ਵੀ ਧੰਨਵਾਦ ਆ। ਜਿੰਨੇ ਦੂਜੇ ਉਮੀਦਵਾਰ ਆਜ਼ਾਦ ਜਿੱਤੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਭਰਾਵਾਂ ਦੀ ਬੜੀ ਤਗੜੀ ਸਪੋਰਟ ਹੁੰਦੀ ਹੈ। ਇੱਕ ਅੱਜ ਤੁਸੀਂ ਇਸ ਚੀਜ਼ ਨੂੰ ਦੇਖਣ ਦੇ ਵਿੱਚ ਮਿਲ ਰਹੀ ਹੈ ਕਿ ਜਿੱਥੇ ਚਾਰ ਭਰਾ ਖੜ ਜਾਂਦੇ ਨੇ, ਉੱਥੇ ਜਿੱਤ ਪੱਕੀ ਹੁੰਦੀ ਹੈ।
ਦੇਖੋ ਵਿੱਕੀ ਜੀ, ਇਹ ਇੱਕ ਜਰੀਆ ਬਣ ਜਾਂਦਾ ਨਾ ਭਰਾ ਦੇ ਨਾਲ ਭਰਾ, ਹਨਾ। ਜਿਵੇਂ ਸਭ ਤੋਂ ਵੱਡਾ ਤਾਂ ਮੈਂ ਵਾਰਡ ਵਾਲਿਆਂ ਦਾ ਧੰਨਵਾਦ ਕਰੂੰਗਾ ਜੀ, ਜਿਨ੍ਹਾਂ ਨੇ ਐਡਾ ਬੜਾ ਮਾਣ ਬਖਸ਼ਿਆ ਜੀ।
ਜੀ।
ਹਾਂਜੀ। ਤੇ ਬਾਕੀ ਸਾਡੇ ਬਿੱਟੂ ਬਾਈ ਜੀ, ਇਹਨਾਂ ਦਾ ਵੀ ਬਹੁਤ ਵੱਡਾ ਵੱਡਾ ਬਹੁਤ ਬਹੁਤ ਧੰਨਵਾਦ ਹੈ ਜੀ। ਬਾਕੀ ਆ ਜਿਹੜੇ ਆ ਵਾਰਡ ਦੇ ਵਿੱਚ ਖੜੇ ਨੇ 3 ਨੰਬਰ ਆ ਜੀ, ਬਹੁਤ ਵਧੀਆ ਇਨਸਾਨ ਤੇ ਬਹੁਤ ਵਧੀਆ ਉਹ ਨੇ ਜੀ, ਜਿਨ੍ਹਾਂ ਨੇ ਸਾਨੂੰ ਐਡਾ ਵੱਡਾ ਫਤਵਾ ਦਿੱਤਾ ਜੀ।
ਜੀ। ਬਹੁਤ ਧੰਨਵਾਦ। ਹਾਂਜੀ ਬਿੱਟੂ ਬਾਈ ਜੀ, ਅੱਜ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਫਿਰ?
ਖੁਸ਼ੀ ਤਾਂ ਬਾਈ ਜਦੋਂ ਭੈਣ ਭਰਾ ਸਾਰੇ ਨਾਲ ਹੋਣ, ਐਡੇ ਬੜੇ ਹਨਾ, ਮਤਲਬ ਕਿ ਵੱਧ ਗਿਣਤੀ ਨਾਲ ਜਿੱਤ ਹਾਸਲ ਕਰੀ ਹੋਵੇ ਤਾਂ ਖੁਸ਼ੀ ਤਾਂ ਦਿਲੋਂ ਹੋਊਗੀ ਨਾ ਬਾਈ।
ਕੀ ਧੰਨਵਾਦ ਕਰਨਾ ਚਾਹੋਗੇ? ਤੁਹਾਡੇ ਨਾਲ ਇੰਨਾ ਵੱਡਾ ਸਮਰਥਨ ਮਿਲਿਆ ਤੁਹਾਨੂੰ, ਤੁਹਾਡੀ ਵਾਰਡ ਦੇ ਵੱਡੋਂ ਵੱਡਾ ਹੰਗਾਰਾ ਯਾਨੀ ਕਿ ਮਿਲਿਆ ਇੱਕ ਕਹਿ ਸਕਦੇ ਹਾਂ ਆਪਾਂ।
ਬਈ ਧੰਨਵਾਦ ਤਾਂ ਸਭ ਤੋਂ ਪਹਿਲਾਂ ਤਾਂ ਵਾਰਡ ਵਾਸੀਆਂ ਦਾ, ਜਿਨ੍ਹਾਂ ਨੇ ਸਾਨੂੰ ਆਪਣਾ ਸਮਝਿਆ ਹੈ ਨਾ, ਸਾਡੇ 'ਤੇ ਪੂਰੀ ਆਸ ਉਮੀਦ ਲਾ ਕੇ ਸਾਨੂੰ ਚੁਣਿਆ। ਉਸ ਤੋਂ ਬਾਅਦ MLA ਸਾਹਿਬ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਟਿਕਟ ਦੇ ਕੇ ਨਵਾਜਿਆ। ਉਹਨਾਂ ਨੂੰ ਵੀ ਸਾਡੇ ਤੋਂ ਬਹੁਤ ਵੱਡੀ ਆਸ ਅਤੇ ਉਮੀਦ ਸੀ, ਪਰ ਸਾਨੂੰ ਲੱਗਦਾ ਵੀ ਅੱਜ ਅਸੀਂ ਉਹ ਉਮੀਦ 'ਤੇ ਖਰੇ ਉਤਰੇ ਹਾਂ।
ਹੋਰ ਕੀ ਮੈਸੇਜ ਦੇਣਾ ਚਾਹੁੰਦੇ ਆਪਣੇ ਵਾਰਡ ਵਾਸੀਆਂ ਨੂੰ?
ਮੈਸੇਜ ਇਹ ਦੇਣਾ ਚਾਹੁੰਦੇ ਹਾਂ ਬਾਈ, ਦਿਨ ਰਾਤ ਅਸੀਂ ਦੋਵੇਂ ਭਾਈ 2005-6 ਤੋਂ ਪਹਿਲਾਂ ਵੀ ਹਰ ਕਿਸੇ ਨਾਲ ਜਿਹਦੇ ਨਾਲ ਤੁਰਦੇ ਹਾਂ, ਦਿਲੋਂ ਤੁਰਦੇ ਹਾਂ, ਤਾਂ ਪਹਿਲਾਂ ਵੀ ਲੋਕਾਂ ਦੀ ਹਿੱਕ ਹਿੱਕ ਠੋਕ ਕੇ ਨਾਲ ਖੜ੍ਹੇ ਹਾਂ ਅਤੇ ਅੱਗੇ ਵੀ ਖੜਾਂਗੇ। ਜੋ ਇਹਨਾਂ ਦੀਆਂ ਸਮੱਸਿਆ ਨੇ, ਅਸੀਂ ਹਰ ਸਮਝ ਲਓ ਸਾਡੇ ਦਿਲ 'ਤੇ ਇਕੱਲੀ ਇਕੱਲੀ ਸਮੱਸਿਆ ਨੋਟ ਹੈ, ਅਸੀਂ ਉਹ ਦਿਲੋਂ ਕਰਾਂਗੇ। ਜਿਹੜੀ ਜ਼ਿਆਦਾ ਮੇਜਰ ਹੈ, ਉਹਦੇ MLA ਸਾਹਿਬ ਨਾਲ ਪਹਿਲਾਂ ਹੀ ਅਸੀਂ ਗੱਲ ਕਰ ਚੁੱਕੇ ਹਾਂ ਵੀ ਸਾਨੂੰ ਪਹਿਲ ਦੇ ਆਧਾਰ 'ਤੇ ਉਹ ਕੰਮ ਜਲਦੀ ਸ਼ੁਰੂ ਕਰਾਏ ਜਾਣ।
ਬਹੁਤ ਬਹੁਤ ਧੰਨਵਾਦ ਤੁਹਾਡਾ।